ਦੋਸਤੋ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਹਾਂ PB87 Gamer। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਛੋਟੇ ਜਿਹੇ ਪੋਰਟ, ਜੋ ਕਿ ਬਹੁਤ ਹੀ ਪਾਵਰਫੁਲ ਪੋਰਟ ਹੈ, ਹਰ ਇੱਕ ਮਹਿੰਗੇ ਤੇ ਗੇਮਿੰਗ Laptop ਵਿੱਚ ਆਮ ਮਿਲਣ ਲੱਗ ਗਿਆ ਅੱਜ ਕੱਲ੍ਹ ਇਹ। ਸੋ ਆਪਾਂ ਜੋ ਗੱਲ ਕਰ ਰਹੇ ਹਾਂ, ਉਹ ਹੈ Type-C Thunderbolt Port ਦੀ। ਸੋ ਆਜੋ ਆਪਾਂ ਜਾਣਦੇ ਇਸ ਬਾਰੇ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਜ਼ਿਆਦਾਤਰ ਲੋਕ ਇਸ ਨੂੰ Type-C port ਹੀ ਸਮਝਦੇ ਹਨ, ਜਿਵੇਂ ਕਿ ਮੈਂ ਸਮਝਦਾ ਰਿਹਾ ਪਹਿਲਾਂ ਪਹਿਲਾਂ ਜਦੋਂ ਮੈਂ ਆਪਣਾ ਟਫ ਗੇਮਿੰਗ Laptop ਲਿਆ ਸੀ। ਸੋ ਕਿਉਂਕਿ ਇਸ ਦਾ ਕਨੈਕਟਰ ਹੈ ਜੋ Type-C ਵਰਗਾ ਹੀ ਹੁੰਦਾ ਹੈ, ਸੋ ਇਸ ਕਰਕੇ ਜ਼ਿਆਦਾਤਰ ਭੁਲੇਖਾ ਪੈ ਜਾਂਦਾ ਹੈ ਕਿ ਇਹ Type-C port ਹੈ, ਪਰ ਇਹ Type-C ਨਾਲੋਂ ਬਹੁਤ ਹੀ ਜ਼ਿਆਦਾ ਪਾਵਰਫੁਲ ਹੁੰਦਾ ਹੈ। ਟੈਕਨੋਲੋਜੀ ਹੈ ਉਹ Intel ਤੇ apple ਦੁਆਰਾ ਬਣਾਈ ਗਈ ਸੀ। ਸਭ ਤੋਂ ਪਹਿਲਾਂ ਇਹ apple ਦੇ ਮੈਕਬੁੱਕ ਵਿੱਚ ਆਈ ਸੀ, ਪਰ ਹੁਣ ਤਾਂ ਇਹ ਤਕਰੀਬਨ ਤਕਰੀਬਨ ਹਰ ਇੱਕ Laptop ਵਿੱਚ ਆਉਂਦੀ ਹੈ, ਜੋ ਕਿ ਮਹਿੰਗਾ ਤੇ ਗੇਮਿੰਗ Laptop ਆਮ ਹੁੰਦਾ ਹੈ। ਸੋ ਇਸ ਕਰਕੇ ਇਸ ਦੇ ਜੋ ਤਿੰਨ ਮੁੱਖ ਕੰਮ ਹੁੰਦੇ ਹਨ, ਜੋ ਕਿ ਤੁਹਾਨੂੰ ਅੱਗੇ ਵੀਡੀਓ ਵਿੱਚ ਮੈਂ ਦੱਸਾਂਗਾ। ਸੋ ਆਜੋ ਆਪਾਂ ਜਾਣਦੇ ਹਾਂ ਜੋ ਇਸ ਦੇ ਤਿੰਨ ਮੁੱਖ ਕੰਮ ਹੁੰਦੇ ਹਨ। ਪਹਿਲਾ ਕੰਮ ਹੈ ਇਸਦਾ ਜੀ ਡਿਸਪਲੇ ਆਊਟਪੁੱਟ ਦਾ, ਦੂਜਾ ਕੰਮ ਹੈ ਇਸਦਾ ਡਾਟਾ ਟਰਾਂਸਫਰ ਦਾ ਤੇ ਤੀਜਾ ਕੰਮ ਹੈ ਇਸਦਾ ਪਾਵਰ ਡਿਲੀਵਰੀ ਦਾ। ਸੋ ਇਹਨਾਂ ਬਾਰੇ ਆਪਾਂ ਹੁਣ ਜਾਣਦੇ ਵਿਸਥਾਰ ਨਾਲ ਕਿ ਇਹ ਕੰਮ ਕਿਵੇਂ ਕਰਦੇ ਹਨ। ਟਾਈਪ A, type B ਤੇ ਟਾਈਪ C ਹੈ, ਉਸੇ ਤਰ੍ਹਾਂ ਹੀ Thunderbolt ਇੱਕ ਇੰਟਰਫੇਸ ਹੈ ਜੀ। ਇਸ ਦੇ ਤਿੰਨ ਮੁੱਖ ਕੰਮ ਹਨ, ਜੋ ਕਿ ਹੈ ਡਾਟਾ ਟਰਾਂਸਫਰ, ਵੀਡੀਓ ਆਊਟਪੁੱਟ ਤੇ ਪਾਵਰ ਡਿਲੀਵਰੀ। ਸੋ ਦੋਸਤੋ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡਾਟਾ ਟਰਾਂਸਫਰ ਦੀ। ਇਸ ਦੀ ਡਾਟਾ ਟਰਾਂਸਫਰ ਕਰਨ ਦੀ Speed ਬਹੁਤ ਜ਼ਿਆਦਾ ਹੁੰਦੀ ਹੈ, ਲਗਭਗ 80 GB ਤੋਂ ਲੈ ਕੇ 120 Gbps ਤੱਕ ਦੀ ਟਰਾਂਸਫਰ ਕਰਨ ਦੀ Speed ਇਸ ਦੀ ਹੁੰਦੀ ਹੈ। ਜਨਰੇਸ਼ਨ ਟੂ ਜਨਰੇਸ਼ਨ ਡਿਪੈਂਡ ਕਰਦਾ ਹੈ, ਜਿੰਨੀ ਆਪਣੀ ਓਲਡ ਜੈਨ Thunderbolt Port ਹੋਵੇਗਾ, ਉਸਦੀ Speed ਘੱਟ ਹੋਵੇਗੀ, ਜਿੰਨੀ ਲੇਟੈਸਟ ਹੋਵੇਗਾ ਉਨੀ ਹੀ ਜ਼ਿਆਦਾ ਹੋਵੇਗੀ। ਇਸ ਕਰਕੇ ਜਨਰੇਸ਼ਨ ਤੇ ਬਹੁਤ ਫਰਕ ਪੈਂਦਾ ਹੈ। ਇਹਦੇ ਵੀਡੀਓ ਆਊਟਪੁੱਟ ਦੀ ਕੈਪੇਬਿਲਿਟੀ ਵੀ ਬਹੁਤ ਜ਼ਿਆਦਾ ਹੁੰਦੀ ਹੈ, ਲਗਭਗ 8K ਤੋਂ ਲੈ ਕੇ 60K ਤੱਕ ਦਾ ਆਊਟਪੁੱਟ ਆਪਾਂ ਇਸ ਪੋਰਟ ਰਾਹੀਂ ਆਸਾਨੀ ਨਾਲ ਲੈ ਸਕਦੇ ਹਾਂ। ਸੋ ਜੇ ਆਪਾਂ ਗੱਲ ਕਰੀਏ ਕਿ ਆਪਣੇ ਪੰਜਾਬ ਦੇ ਪਿੰਡਾਂ ਵਿੱਚ ਜਾਂ ਜ਼ਿਆਦਾਤਰ ਲੋਕਾਂ ਕੋਲ 8K TV ਨਹੀਂ ਹੁੰਦੇ, 4K ਤਾਂ ਆਰਾਮ ਨਾਲ ਆਪਣੇ ਨੋਰਮਲ ਘਰਾਂ 'ਚ ਮਿਲ ਸਕਦੇ ਆ, ਪਰ 8K ਨਹੀਂ ਮਿਲਦੇ। ਪਰ ਇਹ 4K 144 hertz ਤੱਕ ਦੀ ਡਿਸਪਲੇ ਆਰਾਮ ਨਾਲ ਅਚੀਵ ਕਰ ਦਿੰਦਾ ਹੈ। ਆਪਾਂ ਗੱਲ ਕਰਦੇ ਹਾਂ ਪਾਵਰ ਡਿਲੀਵਰੀ ਬਾਰੇ। ਦੋਸਤੋ, ਜਿਵੇਂ ਆਪਣੇ ਬੜੇ Laptop ਹੁੰਦੇ ਆ ਜਿਨ੍ਹਾਂ ਨੂੰ ਚਲਾਉਣ ਦੇ ਲਈ ਕਾਫੀ ਪਾਵਰ ਚਾਹੀਦੀ ਹੈ, ਸੋ ਇਸ ਨਾਲ Thunderbolt Port ਨਾਲ ਆਪਾਂ ਕਿਸੇ ਵੀ ਬੜੇ Laptop ਨੂੰ ਚਾਰਜ ਕਰ ਸਕਦੇ ਹਾਂ, ਫਾਸਟ ਚਾਰਜ ਜਾਂ ਉਸਨੂੰ ਪਾਵਰ ਦੇ ਸਕਦੇ ਹਾਂ ਜ਼ਿਆਦਾ ਵਾਟ ਦੀ। ਸੋ ਇਹ ਕੰਮ ਕਰਦਾ ਹੈ।
ਸੋ ਦੋਸਤੋ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਤੁਸੀਂ ਕਿੱਦਾਂ ਪਛਾਣੋਗੇ ਕਿ ਜੋ ਸਾਡੇ ਲੈਪਟਾਪ ਵਿੱਚ ਪੋਰਟ ਹੈ, ਉਹ Type C port ਹੈ ਜਾਂ Thunderbolt Port ਹੈ? ਸੋ ਇਸ ਨੂੰ ਪਛਾਣਨ ਦਾ ਸਭ ਤੋਂ ਆਸਾਨ ਤਰੀਕਾ ਇਹ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਮੇਰਾ ਲੈਪਟਾਪ, ਇਸ ਵਿੱਚ ਦੋ Type C port ਹਨ। ਇੱਕ ਜੋ Thunderbolt Port ਹੁੰਦਾ ਹੈ, ਉਸ ਵਿੱਚ ਬਿਜਲੀ ਦਾ ਆਈਕਨ ਬਣਿਆ ਹੋਇਆ ਹੁੰਦਾ ਹੈ, ਲੋਗੋ ਬਣਿਆ ਹੋਇਆ, ਜਿਸ ਨਾਲ ਤੁਸੀਂ ਆਸਾਨੀ ਨਾਲ ਇਸ ਦੀ ਪਰਖ ਕਰ ਸਕਦੇ ਹੋ ਕਿ ਇਹ ਕੋਈ ਆਮ ਪੋਰਟ ਨਹੀਂ ਹੈ, ਇਹ Type C Thunderbolt Port ਹੈ।
ਸੋ ਦੋਸਤੋ, Type-C Thunderbolt Port ਇੱਕ ਪ੍ਰੀਮੀਅਮ ਫੀਚਰ ਹੈ ਜੋ ਤੁਹਾਡੇ ਲੈਪਟਾਪ ਨੂੰ ਫਿਊਚਰ ਪ੍ਰੂਫ ਬਣਾਉਂਦਾ ਹੈ। ਜੇ ਤੁਸੀਂ ਇੱਕ ਕੰਟੈਂਟ ਕ੍ਰੀਏਟਰ ਹੋ, ਗੇਮਰ ਹੋ ਜਾਂ ਹੈਵੀ ਯੂਜ਼ਰ ਹੋ, ਤਾਂ ਇਹ ਪੋਰਟ ਤੁਹਾਡੇ ਲਈ ਬਹੁਤ ਕੰਮ ਆਵੇਗਾ। ਦੋਸਤੋ, ਜੋ ਮੇਰਾ ਲੈਪਟਾਪ ਹੈ, ਇਹ ਲੈਪਟਾਪ ਹੈ, ਇਸ ਦੇ ਵਿੱਚ Gen 4 Thunderbolt Port ਹੈ। ਇਸ ਦੀ ਵੀ Speed ਬਹੁਤ ਜ਼ਿਆਦਾ ਹੁੰਦੀ ਹੈ। ਅੱਜ ਕੱਲ੍ਹ ਜੋ ਚੱਲ ਰਹੀ ਹੈ, ਉਹ ਹੈ Gen 5, ਜਿਸ ਦੀ Speed 120 Gbps ਪਰ ਸੈਕਿੰਡ ਦੇ ਹਿਸਾਬ ਨਾਲ ਆਉਂਦੀ ਹੈ। ਸੋ ਇਹ ਜੋ Thunderbolt Port ਹੈ, ਇਹ ਹਾਈ ਸਪੀਡ ਡਿਵਾਈਸ ਨੂੰ ਜੋੜਨ ਲਈ ਇਸ ਤੋਂ ਵਧੀਆ ਕੋਈ ਆਪਸ਼ਨ ਨਹੀਂ ਹੈ। ਤਾਂ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ Thunderbolt ਬਾਰੇ ਹੋਰ ਕੀ ਜਾਣਨਾ ਹੈ ਤਾਂ ਕਮੈਂਟ ਬਾਕਸ ਵਿੱਚ ਦੱਸਿਓ, ਮੈਂ ਉੱਥੇ ਤੁਹਾਨੂੰ ਜ਼ਰੂਰ ਦੱਸਾਂਗਾ ਜੋ ਵੀ ਤੁਹਾਡੇ ਸਵਾਲ ਹੋਣਗੇ Thunderbolt ਬਾਰੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ PB87 Gamer ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਕਰ ਦਿਓ ਤੇ ਵੀਡੀਓ ਨੂੰ ਲਾਈਕ।